ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਓਲੰਪਿਕ ਚੱਲ ਰਿਹਾ ਹੈਗਾ। ਓਲੰਪਿਕ ਦੇ ਵਿੱਚ ਜਿਹੜੇ ਖਿਡਾਰੀ ਨੇ, ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਚੱਲ ਰਹੇ ਨੇ। ਉਹਨਾਂ ਵਿੱਚੋਂ ਹੀ ਇੱਕ boxing ਦੇ ਮੁਕਾਬਲੇ ਚੱਲ ਰਹੇ ਸੀ, ਜਿਨ੍ਹਾਂ ਦੇ ਵਿੱਚੋਂ ਇੱਕ Algeria ਦੀ ਟੀਮ ਸੀਗੀ। Algeria ਟੀਮ ਦਾ ਜਿਹੜਾ ਪਲੇਅਰ ਸੀਗਾ, boxing ਦੀ ਪਲੇਅਰ ਸੀਗੀ, ਅਸਲ 'ਚ ਉਹ ਮੁੰਡਾ ਸੀ। ਮੁੰਡਾ ਕਿਵੇਂ ਸੀ? Algeria ਦਾ ਜਿਹੜਾ ਮੁੰਡਾ ਸੀ, ਉਹਨੇ ਇੱਕ ਬੰਦੇ ਤੋਂ ਮਤਲਬ ਕਿ ਬੁੜੀ ਬਣਿਆ ਸੀ। ਤੁਹਾਨੂੰ ਦੱਸ ਦਈਏ, ਉਹਨੇ ਉਸ ਤੋਂ ਬਾਅਦ ਓਲੰਪਿਕ ਦੇ ਵਿੱਚ ਗਿਆ ਤੇ ਉਹਦਾ ਮੈਚ ਸੀਗਾ Italy ਨਾਲ। Italy ਦੀ ਕੁੜੀ ਸੀਗੀ Alina. ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ, ਜਿਹੜਾ ਲਾਲ ਰੰਗ ਦੀ ਕਿੱਟ ਦੇ ਵਿੱਚ ਹੈ, ਉਹ ਤਾਂ ਹੈਗਾ Algeria ਦਾ ਜਿਹੜੀ ਬਾਕਸਰ ਹੈ, ਬੰਦੇ ਤੋਂ ਬੁੜੀ ਬਣਿਆਗਾ, ਉਹ ਤਾਂ ਹੈਗੀ ਆ khaleef, ਉਹਦਾ ਨਾਂ khaleef ਹੈਗਾ। ਤੁਸੀਂ ਦੇਖ ਸਕਦੇ ਹੋ, ਉਹਦੇ ਚਿਹਰੇ ਤੋਂ ਵੀ ਪਤਾ ਲੱਗਦਾ ਕਿ ਉਹ ਬੰਦਾ ਹੈਗਾ। ਜੇ ਤੁਸੀਂ ਉਹਦਾ ਬਾਡੀ ਸਟਰਕਚਰ ਦੇਖੋਗੇ ਸਾਰਾ, ਵੀ ਉਹ ਬੰਦਿਆਂ ਵਾਲਾ ਹੈ। ਤੇ ਬੇਸ਼ੱਕ ਉਹਨੇ ਔਰਤ ਵਾਲੇ ਜਿਹੜੇ ਔਰਤ ਬਣਨਾ ਚੁਣਿਆਗਾ ਵੀ ਮੈਂ ਔਰਤ ਬਣਨਾਗਾ, ਪਰ ਜਿਹੜੀ ਕੁਦਰਤੀ ਫਿਟਨੈਸ ਆ ਜਾਂ ਕੁਦਰਤੀ ਜਿਹੜਾ ਪਰਮਾਤਮਾ ਨੇ ਆਪਾਂ ਨੂੰ ਬਾਡੀ ਸਟਰਕਚਰ ਦਿੱਤਾ ਜਾਂ ਕੋਈ ਤਾਕਤ ਦਿੱਤੀ ਆ, ਉਹ ਨਹੀਂ ਬਦਲ ਸਕਦੀ ਹੁੰਦੀ। ਤੇ ਜਿਹੜਾ ਬਲੂ ਰੰਗ ਦੀ ਤੁਸੀਂ ਕਿੱਟ ਦੇ ਵਿੱਚ ਦੇਖ ਰਹੇ ਹੋ, ਉਹ Italy ਦੀ Angelina ਗੀ, ਬਾਕਸਰ ਹੈ ਇਹ। ਉਹ ਵੀ ਇੱਕ ਬਹੁਤ ਚੋਟੀ ਦੀ ਪਲੇਅਰ ਹੈ। ਉਹਦਾ ਮੁਕਾਬਲਾ ਹੁੰਦਾ khaleef ਨਾਲ, ਜਿਹੜਾ ਰੈੱਡ ਰੰਗ ਦੀ ਜਿਹੜਾ ਬੁੜੀ ਤੋਂ ਬੰਦਾ ਬਣਿਆ। ਉਹਦੇ ਵਿੱਚ ਜਦੋਂ ਮੁਕਾਬਲਾ ਹੁੰਦਾ, ਮੁਕਾਬਲੇ ਦੇ ਵਿੱਚ ਬੰਦੇ ਦਾ ਬੁੜੀ ਦੇ ਨਾਲ ਕੋਈ ਮੁਕਾਬਲਾ ਨਹੀਂ। ਜਦੋਂ ਮੁਕਾਬਲਾ ਸ਼ੁਰੂ ਹੁੰਦਾ ਹੈ ਤਾਂ 46ਵੇਂ ਸਕਿੰਟ ਦੇ ਵਿੱਚ ਜਿਹੜਾ ਬੰਦਾ ਹੈਗਾ, khaleef ਆ, ਜਿਹੜੀ ਬੰਦੇ ਤੋਂ ਬੁੜੀ ਬਣੀ ਆ, ਉਹ ਜਦੋਂ ਉਹ ਤੇ ਬਾਹ ਮਤਲਬ ਕਿ ਮੁੱਕੀ, boxing ਸੀਗੀ, ਜਦੋਂ ਮੁੱਕੀ ਦਾ ਵਾਰ ਕਰਦੀ ਆ ਤੇ ਤਾਂ ਉਹਦੇ ਨੱਕ ਤੇ ਵੱਜਦੀ ਹੈ Angelina ਦੇ, Italy ਦੀ ਪਲੇਅਰ ਦੇ, ਤਾਂ ਉਹਦੇ ਨੱਕ ਦੀ ਹੱਡੀ ਟੁੱਟ ਜਾਂਦੀ ਹੈ। ਜਦੋਂ ਉਹਨੇ ਵਿਚਾਲੇ ਕਹਿਤਾ ਵੀ ਮੈਂ ਇਸ ਤੋਂ ਬਾਅਦ ਖੇਡ ਨਹੀਂ ਸਕਦੀ, ਵੀ ਇਹ ਵੀ ਮੈਚ ਉਹਨੇ ਵਿਚਾਲੇ ਛੱਡਤਾ, ਕਿਉਂਕਿ ਬੰਦੇ ਦਾ ਬੁੜੀ ਦੇ ਨਾਲ ਕੋਈ ਮੁਕਾਬਲਾ ਨਹੀਂ। ਉਸ ਤੋਂ ਬਾਅਦ ਕੀ ਹੋਇਆ ਤੇ ਜਦੋਂ ਉਹਨੂੰ ਪੁੱਛਿਆ ਪੱਤਰਕਾਰਾਂ ਨੇ ਤੇ ਹੋਰ ਵੱਖ-ਵੱਖ ਜਿਹੜੇ ਉੱਥੇ ਅਧਿਕਾਰੀ ਸੀ, ਉਹਨਾਂ ਨੇ ਪੁੱਛਿਆ ਵੀ ਕੀ ਗੱਲ, ਕਿਉਂ ਨਹੀਂ ਉਹ ਕਰੀ? ਉਹਨੇ ਦੱਸਿਆ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਮੁੱਕਾ ਨਹੀਂ ਖਾਧਾ ਕਿਤੇ। ਮੈਂ ਬਹੁਤ ਕੰਪੀਟੀਸ਼ਨ ਲੜੇ ਆ, ਜਿਹੜੇ ਕੁੜੀਆਂ ਨਾਲ ਕੰਪੀਟੀਸ਼ਨ ਲੜੇ ਨੇ। ਕੁੜੀ ਦੇ ਮੁੱਕੀ ਦਾ ਤੇ ਬੰਦੇ ਦੇ ਮੁੱਕੀ ਦਾ ਬਹੁਤ ਫਰਕ ਹੁੰਦਾ ਗਾ। ਫਿਰ ਉਸ ਤੋਂ ਬਾਅਦ ਉਹਨੂੰ ਜਿੱਤ ਕਰਾਰ ਵੀ ਦਿੱਤਾ ਗਿਆ, ਜਿਹੜੀ Algeria ਦਾ ਬੁੜੀ ਤੋਂ ਬੰਦਾ ਬਣਿਆ ਸੀ, ਉਹਨੂੰ ਜੇਤੂ ਕਰਾਰ ਵੀ ਦਿੱਤਾ khaleef ਨੂੰ। ਤੁਸੀਂ ਦੇਖੋ, ਇਹਦਾ ਟਵਿੱਟਰ ਤੇ ਆਮ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਇਹਦੀ ਨਿਖੇਧੀ ਹੋ ਰਹੀ ਹੈ, ਇਹਦੀ ਉਲੰਘਣਾ ਹੋ ਰਹੀ ਹੈ ਤੇ Italy ਦੇ ਹੱਕ ਦੇ ਵਿੱਚ, Angelina ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਕਿੱਡਾ ਧੱਕਾ ਹੋਣ ਲੱਗ ਗਿਆ। ਅਸੀਂ ਅਕਸਰ ਸੁਣਦੇ ਸੀ ਕਿ ਟੂਰਨਾਮੈਂਟ ਜਿਹੜੇ ਪੇਂਡੂ ਟੂਰਨਾਮੈਂਟ ਹੁੰਦੇ ਆ ਜਾਂ ਆਮ ਟੂਰਨਾਮੈਂਟ ਹੁੰਦੇ ਆ, ਵੀ ਉਹਨਾਂ ਦੇ ਵਿੱਚ ਇੱਕ ਦੂਜੇ ਜਿਹੜਾ ਮੈਚ ਫਿਕਸਿੰਗ ਹੋ ਜਾਂਦੇ ਆ ਜਾਂ ਕੋਈ ਹੋਰ ਹੋ ਜਾਂਦੇ ਆ। ਤੁਸੀਂ ਦੇਖੋ ਵੀ ਕਿੱਡਾ ਵੱਡਾ ਇੰਟਰਨੈਸ਼ਨਲ ਲੈਵਲ ਤੇ ਵੀ ਇਦਾਂ ਦੇ ਜਿਹੜੇ ਧੱਕਾ ਹੋਣ ਲੱਗ ਗਿਆ।
ਵੀ ਠੀਕ ਹੈ, ਚਲੋ ਕਿਸੇ ਦਾ ਪਰਸਨਲ ਥਿੰਕਿੰਗ ਆ, ਕਿਸੇ ਦੀ ਕੁਛ ਵੀ ਹੈ ਵੀ ਕਿਸੇ ਨੇ ਬੰਦਾ ਬਣ ਕੇ ਰਹਿਣਾ, ਬੁੜੀ ਬਣ ਕੇ ਰਹਿਣਾ, ਪਰ ਜਿਹੜੀ ਚੀਜ਼ ਪਰਮਾਤਮਾ ਨੇ ਉਹ ਕਰਤੀ, ਉਦੋਂ ਬਾਅਦ ਦੇ ਵਿੱਚ ਇਕੱਲੇ ਸਲਵਾਰਾਂ ਪਾਉਣ ਨਾਲ ਜੇ ਬੰਦਾ ਸਲਵਾਰ ਪਾ ਲੂਗਾ, ਉਹ ਕੁੜੀ ਨਹੀਂ ਬਣ ਸਕਦਾ। ਠੀਕ ਹੈ, ਉਹਦੇ ਹਾਵ ਭਾਵ, ਉਹਦਾ ਰਹਿਣ ਦਾ ਤਰੀਕਾ ਕੁੜੀਆਂ ਵਾਲਾ ਕਰ ਸਕਦੇ ਆ, ਪਰ ਉਹਦਾ ਜਿਹੜਾ ਬਾਡੀ ਸਟਰਕਚਰ ਹੈ ਜਾਂ ਕੋਈ ਉਹਦੀ ਤਾਕਤ ਅੰਦਰਲੀ ਜਾਂ ਜਿਹੜਾ ਕੋਈ ਉਹਦੇ ਬਾਹਾਂ ਦੇ ਵਿੱਚ ਤਾਕਤ ਹੈਗੀ, ਉਹ ਨਹੀਂ ਬਦਲ ਸਕਦੀ। ਪਰ ਇੱਥੇ ਇੱਕ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਸਾਰੇ ਵਿਰੋਧ ਕਰ ਰਹੇ ਨੇ, ਇੱਥੋਂ ਤੱਕ ਕਿ ਦੁਨੀਆ ਦੇ ਸਭ ਤੋਂ ਅਮੀਰ ਪਰਸਨ ਐਲਨ ਮਾਸਕ ਨੇ ਵੀ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਇਹ ਚੀਜ਼ ਜਿਹੜੀ ਹੋਈ ਹੈ ਬਹੁਤ ਗਲਤ ਹੋਈ ਹੈ। ਤੇ ਮੈਂ ਤੁਹਾਨੂੰ ਵੀ ਜਿੰਨੇ ਵੀ sports ਨੂੰ ਪਿਆਰ ਕਰਦੇ ਆ ਜਾਂ Angelina ਜੋ Italy ਦੀ ਪਲੇਅਰ ਹੈ ਜਿਸ ਦੇ ਨਾਲ ਧੱਕਾ ਹੋਇਆਗਾ, ਜਿਹੜੀ ਕਿ ਹੋ ਸਕਦਾ ਗੋਲਡ ਮੈਡਲਿਸਟ ਆ ਸਕਦੀ ਸੀ ਇਹ ਗੇਮਾਂ ਦੇ ਵਿੱਚੋਂ, ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਲਈ ਇਹੋ ਜਿਹੇ ਜਿਹੜੇ ਕੋਈ ਗਲਤ ਸਟੈਪ ਚੱਕਦੇ ਨੇ, ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰਿਵਾਜ ਚੱਲ ਪੈਣਾ, ਇਹਨਾਂ ਨੂੰ ਇੱਕ ਸਪੈਸ਼ਲ ਜਗ੍ਹਾ ਮਿਲ ਜਾਣੀ ਹੈ। ਇਹਨਾਂ ਦਾ ਵਿਰੋਧ ਕਰਨਾ ਚਾਹੀਦਾ ਹੈ। ਜਿਹੜੇ ਕੋਈ ਬੰਦੇ ਤੋਂ ਬੁੜੀ ਬਣਦੇ ਜਾਂ ਬੁੜੀ ਤੋਂ ਬੰਦਾ ਬਣਦਾ ਜਾਂ ਕੋਈ ਵੱਖ-ਵੱਖ ਹੋਰ ਤਰੀਕਿਆਂ ਦੇ ਨਾਲ ਜਿਹੜੇ ਇੱਦਾਂ ਦੇ ਜਿਹੜੇ ਕਾਰਨਾਮੇ ਆ ਉਹ ਸਾਹਮਣੇ ਆਉਂਦੇ ਨੇ, ਇਹਨਾਂ ਦਾ ਵਿਰੋਧ ਕਰਨਾ ਚਾਹੀਦਾ। ਠੀਕ ਹੈ, ਆਪਦਾ ਰਹਿਣ ਜਿਵੇਂ ਮਰਜ਼ੀ ਰਹਿਣ, ਪਰ ਜਿਹੜੀਆਂ ਕਿਤੇ ਕੋਈ ਜਿਵੇਂ ਗੇਮਜ਼ ਆ ਗਈਆਂ ਜਾਂ ਕਿਤੇ ਨੌਕਰੀ ਲਈ ਆ ਗਈਆਂ ਤਾਂ ਉੱਥੇ ਇਹ ਚੀਜ਼ਾਂ ਦਾ ਵਿਰੋਧ ਹੋਣਾ ਚਾਹੀਦਾ। ਇਹਨਾਂ ਨੂੰ ਜਿਹੜੀ ਇੱਕ ਸਪੈਸ਼ਲ ਇੱਕ ਉਹਦੇ ਵਿੱਚ ਕੈਟਾਗਰੀ ਦੇ ਵਿੱਚ ਨਹੀਂ ਦੇਣਾ ਚਾਹੀਦਾ ਇਹਨਾਂ ਨੂੰ। ਤੇ ਅਸੀਂ ਵੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਜਿਹੜਾ Italy ਦੀ Angelina ਦੇ ਨਾਲ ਹੋਇਆ, ਬਹੁਤ ਧੱਕਾ ਹੋਇਆਗਾ। ਜਿਹੜੀ Algeria ਦੀ ਬਾਕਸਰ ਹੈ khaleef, ਜਿਹੜਾ ਬੰਦਾ ਗਾ, ਉਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਉਹ ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਜਿਹੜੀ Italy ਦੀ Angelina ਹੈ ਉਹਨੂੰ ਬਣਦਾ ਮਾਣ ਸਤਿਕਾਰ ਮਿਲਣਾ ਚਾਹੀਦਾ ਓਲੰਪਿਕ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।